ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਹੈਲੋ ਦੋਸਤੋ, YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਦੌੜ ਭੱਜ ਵਾਲੀ ਜੀਵਨ ਸ਼ੈਲੀ ਦੇ ਕਾਰਨ ਲੋਕ ਆਪਣੇ ਸਰੀਰ ਦਾ ਧਿਆਨ ਰੱਖਣਾ ਭੁੱਲ ਜਾਂਦੇ ਹਨ, ਜਿਸ ਦੇ ਕਾਰਨ ਸਾਡਾ ਸਰੀਰ ਹੌਲੀ-ਹੌਲੀ ਕਮਜ਼ੋਰ ਹੋਣ ਲੱਗ ਜਾਂਦਾ ਹੈ। ਇਸ ਦੇ ਇਲਾਵਾ ਕੁਝ ਲੋਕ ਘਰ ਪਰਿਵਾਰ ਦੀ ਚਿੰਤਾ ਅਤੇ ਸਰੀਰਕ ਰੋਗ ਹੋਣ ਦੇ ਚਲਦੇ ਜਲਦੀ ਹੀ ਆਪਣੀ ਜਾਨ ਗਵਾ ਬੈਠਦੇ ਹਨ। ਸਾਡੀ ਸਿਹਤ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਚਿੰਤਾ, ਜੋ ਕਿ ਚੰਗੇ ਭਲੇ ਇਨਸਾਨ ਨੂੰ ਬੁੱਢਾ ਬਣਾ ਦਿੰਦੀ ਹੈ। ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਸਮੇਂ ਤੋਂ ਪਹਿਲਾਂ ਬੁੱਢਾ ਨਹੀਂ ਹੋਣਾ ਚਾਹੁੰਦੇ ਤਾਂ ਤੁਸੀਂ ਸਭ ਤੋਂ ਪਹਿਲਾਂ ਧਿਆਨ ਰੱਖੋ ਕਿ ਘਰ ਦੀ ਚਿੰਤਾ ਕਰਨਾ ਛੱਡ ਦਿਓ, ਬਾਹਰ ਘੁੰਮੋ ਫਿਰੋ, ਦੋਸਤਾਂ ਦੇ ਨਾਲ ਚੰਗਾ ਸਮਾਂ ਬਿਤਾਓ, ਚੰਗਾ ਖਾਣਾ ਖਾਓ, ਭਰਪੂਰ ਨੀਂਦ ਲਵੋ। ਇਸ ਦੇ ਇਲਾਵਾ ਅਸੀਂ ਤੁਹਾਨੂੰ ਇੱਕ ਇਹੋ ਜਿਹਾ ਉਪਾਅ ਦੱਸਣ ਜਾ ਰਹੇ ਹਾਂ ਜਿਸ ਦੇ ਨਾਲ ਤੁਸੀਂ ਫਿਰ ਤੋਂ ਜਵਾਨ ਦਿਸਣ ਲੱਗ ਜਾਵੋਗੇ। ਦੋਸਤੋ, ਆਓ ਜਾਣਦੇ ਹਾਂ ਕਿ ਉਸ ਚੂਰਨ ਨੂੰ ਕਿਵੇਂ ਤਿਆਰ ਕਰਨਾ ਹੈ ਅਤੇ ਉਸ ਦੇ ਵਿੱਚ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਇਸਤੇਮਾਲ ਕਰਨਾ ਹੈ। ਦੋਸਤੋ, ਜਿਹੜੀਆਂ ਵੀ ਚੀਜ਼ਾਂ ਮੈਂ ਤੁਹਾਨੂੰ ਦੱਸੂੰਗਾ ਤੁਸੀਂ ਧਿਆਨ ਨਾਲ ਨੋਟ ਕਰਨਾ ਅਤੇ ਜਿੰਨੀ ਮਾਤਰਾ ਮੈਂ ਤੁਹਾਨੂੰ ਦੱਸੂੰਗਾ ਉਨੀ ਹੀ ਮਾਤਰਾ ਤੁਸੀਂ ਇਸਤੇਮਾਲ ਕਰਨਾ ਹੈ। ਦੋਸਤੋ, ਸਭ ਤੋਂ ਪਹਿਲਾਂ ਹੈ ਸੌ ਗ੍ਰਾਮ ਔਲਿਆਂ ਦਾ ਚੂਰਨ ਅਤੇ ਦੂਜਾ ਹੈ ਸੌ ਗ੍ਰਾਮ ਕਾਲੇ ਤਿਲ ਦਾ ਚੂਰਨ, ਤੀਜਾ ਹੈ ਸੌ ਗ੍ਰਾਮ ਭ੍ਰਿੰਗਰਾਜ ਚੂਰਨ ਅਤੇ ਚੌਥਾ ਹੈ ਸੌ ਗ੍ਰਾਮ ਗੋਰਖੂ ਦਾ ਚੂਰਨ ਅਤੇ ਪੰਜਵਾਂ ਹੈ ਚਾਰ ਸੌ ਗ੍ਰਾਮ ਪਿਸੀ ਹੋਈ ਮਿਸ਼ਰੀ ਅਤੇ ਛੇਵਾਂ ਹੈ ਸੌ ਗ੍ਰਾਮ ਗਾਂ ਦਾ ਦੇਸੀ ਘਿਓ ਤੇ ਅਖੀਰਲਾ ਹੈ ਤਿੰਨ ਸੌ ਗ੍ਰਾਮ ਸ਼ਹਿਦ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਸ਼ਹਿਦ ਅਤੇ ਘਿਓ ਦੀ ਸਮਾਨ ਮਾਤਰਾ ਨਹੀਂ ਲੈਣੀ ਹੈ। ਜੇ ਆਪਾਂ ਇਹਨਾਂ ਨੂੰ ਸਮਾਨ ਮਾਤਰਾ ਦੇ ਵਿੱਚ ਇਸਤੇਮਾਲ ਕਰਦੇ ਹਾਂ ਤੇ ਇਹ ਜ਼ਹਿਰ ਬਣ ਜਾਂਦਾ ਹੈ। ਦੋਸਤੋ, ਹੁਣ ਆਓ ਜਾਣ ਲੈਂਦੇ ਹਾਂ ਕਿ ਇਸ ਚੂਰਨ ਨੂੰ ਬਣਾਉਣਾ ਕਿਵੇਂ ਹੈ, ਕਿਵੇਂ ਆਪਾਂ ਇਸ ਨੂੰ ਤਿਆਰ ਕਰਨਾ ਹੈ ਅਤੇ ਕਿਵੇਂ ਇਸ ਨੂੰ ਆਪਾਂ ਇਸਤੇਮਾਲ ਕਰਨਾ ਹੈ। ਦੋਸਤੋ, ਆਓ ਜਾਣ ਲੈਂਦੇ ਹਾਂ ਬਣਾਉਣ ਦੀ ਵਿਧੀ। ਦੋਸਤੋ, ਜਿੰਨੇ ਵੀ ਮੈਂ ਤੁਹਾਨੂੰ ਚੂਰਨ ਦੱਸੇ ਹਨ, ਔਲਿਆਂ ਦਾ ਚੂਰਨ, ਕਾਲੇ ਤਿਲਾਂ ਦਾ ਚੂਰਨ, ਭ੍ਰਿੰਗਰਾਜ ਚੂਰਨ, ਗੋਰਖੂ ਦਾ ਚੂਰਨ, ਇਹਨਾਂ ਸਾਰੇ ਹੀ ਚੂਰਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਇਸ ਦੇ ਵਿੱਚ ਚਾਰ ਸੌ ਗ੍ਰਾਮ ਮਿਸ਼ਰੀ ਨੂੰ ਮਿਲਾ ਲਵੋ ਅਤੇ ਉਸ ਨੂੰ ਵੀ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵੋ। ਤੇ ਹੁਣ ਅਖੀਰ ਦੇ ਵਿੱਚ ਇਸ ਦੇ ਵਿੱਚ ਸੌ ਗ੍ਰਾਮ ਗਾਂ ਦਾ ਦੇਸੀ ਘਿਓ ਅਤੇ ਤਿੰਨ ਸੌ ਗ੍ਰਾਮ ਸ਼ਹਿਦ ਨੂੰ ਮਿਲਾ ਲਵੋ ਅਤੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵੋ। ਹੁਣ ਇਸ ਤਿਆਰ ਕੀਤੇ ਹੋਏ ਚੂਰਨ ਨੂੰ ਕਿਸੇ ਕੱਚ ਦੇ ਬਰਤਨ ਦੇ ਵਿੱਚ ਪਾ ਕੇ ਰੱਖ ਦੇਵੋ। ਤੁਸੀਂ ਕੱਚ ਦਾ ਬਰਤਨ ਇਹੋ ਜਿਹਾ ਯੂਜ਼ ਕਰਨਾ ਹੈ ਜੋ ਏਅਰ ਟਾਈਟ ਹੋਵੇ, ਉਸ ਦੇ ਵਿੱਚ ਹਵਾ ਨਾ ਜਾਂਦੀ ਹੋਵੇ ਅਤੇ ਸਟੋਰ ਕਰਕੇ ਰੱਖ ਲਵੋ। ਤੇ ਦੋਸਤੋ, ਇਸ ਤਰ੍ਹਾਂ ਨਾਲ ਖਾਣ ਦੇ ਲਈ ਇਹ ਚੂਰਨ ਆਪਣਾ ਤਿਆਰ ਹੋ ਜਾਵੇਗਾ। ਹੁਣ ਆਪਾਂ ਜਾਣ ਲੈਂਦੇ ਹਾਂ ਕਿ ਇਸ ਨੂੰ ਖਾਣ ਦੀ ਵਿਧੀ ਕੀ ਹੈ, ਇਸ ਨੂੰ ਕਿਸ ਤਰੀਕੇ ਨਾਲ ਖਾਣਾ ਹੈ। ਰੋਜ਼ਾਨਾ ਖਾਲੀ ਪੇਟ ਇਸ ਚੂਰਨ ਦਾ ਇੱਕ ਚਮਚ ਸੇਵਨ ਕਰੋ। ਇਸ ਨੂੰ ਖਾਣ ਤੋਂ ਬਾਅਦ ਤੁਸੀਂ ਗਾਂ ਦਾ ਕੋਸਾ ਜਾਂ ਦੁੱਧ ਪੀਓ ਜਾਂ ਫਿਰ ਕੋਸਾ ਪਾਣੀ ਪੀਓ। ਹੁਣ ਆਪਾਂ ਜਾਣ ਲੈਂਦੇ ਹਾਂ ਕਿ ਇਸ ਨੂੰ ਜੇ ਆਪਾਂ ਲਗਾਤਾਰ ਖਾਵਾਂਗੇ, ਇਸ ਦੇ ਨਾਲ ਆਪਣੇ ਸਰੀਰ ਨੂੰ ਕਿਹੜੇ-ਕਿਹੜੇ ਲਾਭ ਹੋਣਗੇ। ਚੂਰਨ ਦੀ ਵਰਤੋਂ ਕਰਨ ਦੇ ਨਾਲ ਜੇ ਤੁਹਾਡੇ ਵਾਲ ਝੜੇ ਹੋਏ ਹਨ ਜਾਂ ਫਿਰ ਝੜਦੇ ਹਨ, ਉਹ ਝੜਨਾ ਬੰਦ ਹੋ ਜਾਣਗੇ, ਨਵੇਂ ਵਾਲ ਵੀ ਆ ਜਾਣਗੇ। ਤੇ ਜੇ ਤੁਹਾਡੇ ਵਾਲ ਉਮਰ ਤੋਂ ਪਹਿਲਾਂ ਸਫੇਦ ਹੋ ਚੁੱਕੇ ਹਨ ਤਾਂ ਉਹ ਵੀ ਕਾਲੇ ਹੋਣ ਲੱਗ ਜਾਣਗੇ।
ਇਸ ਚੂਰਨ ਦੇ ਇਸਤੇਮਾਲ ਦੇ ਨਾਲ ਤੁਹਾਡੀ ਦੰਦਾਂ ਦੀ ਮਜ਼ਬੂਤੀ ਵਧੇਗੀ, ਹੱਡੀਆਂ ਦੀ ਮਜ਼ਬੂਤੀ ਵਧੇਗੀ। ਜੇ ਤੁਹਾਡੇ ਵਿੱਚ ਕੈਲਸ਼ੀਅਮ ਦੀ ਘਾਟ ਹੈ, ਉਹ ਵੀ ਪੂਰੀ ਹੋ ਜਾਵੇਗੀ। ਜੋੜਾਂ ਦਾ ਦਰਦ ਵੀ ਦੂਰ ਹੋਵੇਗਾ, ਤੁਹਾਡੇ ਫੇਸ ਦੀ ਚਮਕ ਵਧੇਗੀ ਅਤੇ ਸਰੀਰ ਦੇ ਵਿੱਚ ਤਾਕਤ ਆਵੇਗੀ ਅਤੇ ਤੁਹਾਡਾ ਭਾਰ ਹੌਲੀ-ਹੌਲੀ ਨਾਰਮਲ ਹੋ ਜਾਵੇਗਾ। ਤੇ ਦੋਸਤੋ, ਇਹ ਸਾਰੀਆਂ ਹੀ ਕਮਜ਼ੋਰੀਆਂ ਜੇ ਤੁਹਾਡੇ ਸਰੀਰ ਦੇ ਵਿੱਚ ਹੈ, ਜੇ ਤੁਸੀਂ ਉਮਰ ਤੋਂ ਪਹਿਲਾਂ ਬੁੱਢੇ ਨਹੀਂ ਹੋਣਾ ਚਾਹੁੰਦੇ ਤਾਂ ਤੁਸੀਂ ਇਸ ਚੂਰਨ ਦਾ ਇਸਤੇਮਾਲ ਜ਼ਰੂਰ ਕਰੋ। ਇਸ ਦੇ ਬਹੁਤ ਜ਼ਿਆਦਾ ਫਾਇਦੇ ਹਨ। ਤਾਂ ਦੋਸਤੋ, ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।